ਤਰਨਤਾਰਨ ਜ਼ਿਮਨੀ ਚੋਣ ਭਾਵੇਂ ਅਕਾਲੀ ਦਲ ਹਾਰ ਗਿਆ, ਪਰ ਐਂ ਲੱਗ ਰਿਹਾ ਹੈ ਕਿ ਅਕਾਲੀ ਦਲ ਹੌਲੀ-ਹੌਲੀ ਬਹੁਤ ਕੁਝ ਪ੍ਰਾਪਤ ਕਰ ਸਕਦਾ। ਰਨਰ ਅਪ ਪੋਜੀਸ਼ਨ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਅਕਾਲੀ ਦਲ ਦੇ ਵਾਸਤੇ ਕੁਝ ਵੱਡੇ ਤੋਹਫੇ ਉਸ ਵੱਲ ਆਉਂਦੇ ਨਜ਼ਰ ਆ ਰਹੇ ਆ। ਅਕਾਲੀ ਦਲ ਦਾ ਭਵਿੱਖ ਜਿਹੜਾ ਉਹ ਕਿਤੇ ਨਾ ਕਿਤੇ ਚੰਗਾ ਸਮਝਿਆ ਜਾਣ ਲੱਗਿਆ। ਪਰ ਕਿਉਂ? ਬਰਨਾਲਾ ਦੇ ਵਿੱਚ ਅਕਾਲੀ ਦਲ ਨੂੰ ਇੱਕ ਵੱਡਾ ਹੈੱਡ ਸਟਾਰਟ ਮਿਲ ਸਕਦਾ ਹੈ, ਇਹਦੀਆਂ ਚਰਚਾਵਾਂ ਚੱਲ ਰਹੀਆਂ ਨੇ। ਅੱਜ ਐਤਵਾਰ ਦੇ ਦਿਨ ਅਖਬਾਰਾਂ ਦੀਆਂ ਸੁਰਖੀਆਂ ਭਰ ਗਈਆਂ ਨੇ ਔਰ ਤਸਵੀਰ ਲੱਗੀ ਹੋਈ ਹੈ ਗੁਰਦੀਪ ਬਾਠ ਦੀ। ਉਹੀ ਗੁਰਦੀਪ ਬਾਠ ਜਿਸ ਨੇ aam admi party ਨੂੰ ਲੰਘੇ ਸਾਲ ਛੱਡ ਦਿੱਤਾ, ਜਾਂ ਇਹ ਕਹਿ ਦਈਏ ਕਿ aam admi party ਤੋਂ ਅਲੱਗਾ ਹੋ ਕੇ ਜਦੋਂ ਜ਼ਿਮਨੀ ਚੋਣ ਦਾ ਮਾਹੌਲ ਸੀ, ਬਰਨਾਲਾ ਜ਼ਿਮਨੀ ਚੋਣ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜੀ ਔਰ ਸਿਆਸੀ ਮਾਹਰਾਂ ਦੇ ਮੁਤਾਬਕ aam admi party ਦੀ ਹਾਰ ਦੇ ਵਿੱਚ ਇੱਕ ਹਿੱਸਾ ਗੁਰਦੀਪ ਬਾਠ ਦਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨਾ ਵੀ ਰਿਹਾ। ਹੁਣ ਜਦੋਂ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਰਨਰ ਅਪ ਪੋਜੀਸ਼ਨ ਦੇ ਵਿੱਚ ਰਿਹਾ, ਯਾਨੀ ਕਿ ਦੂਸਰੇ ਸਥਾਨ ਤੇ ਰਿਹਾ, ਐਂ ਦੱਸਿਆ ਜਾਣ ਲੱਗਿਆ ਜਾਂ ਐਂ ਵਿਚਾਰਿਆ ਜਾਣ ਲੱਗਿਆ ਕਿ ਗੁਰਦੀਪ ਬਾਠ ਹੁਣ ਅਕਾਲੀ ਦਲ ਦਾ ਰੁਖ ਕਰ ਸਕਦੇ ਨੇ। ਬਰਨਾਲਾ ਦੇ ਕਈ ਸਿਆਸੀ ਲੀਡਰ ਵੀ ਜਿਹੜੇ ਅਕਾਲੀ ਦਲ ਦੇ ਨਾਲ ਸੰਬੰਧ ਰੱਖਦੇ ਆ, ਉਹ ਇੱਥੋਂ ਤੱਕ ਸੂਤਰਾਂ ਮੁਤਾਬਕ ਦਲੀਲਾਂ ਦੇ ਰਹੇ ਆ ਕਿ ਜਿਹੜਾ ਕੋਈ ਵੀ ਅਕਾਲੀ ਦਲ ਦੀ ਬਿਹਤਰੀ ਵਾਸਤੇ ਕੁਝ ਬੋਲੇਗਾ ਉਸ ਦਾ ਸਵਾਗਤ ਹੈ। ਹੁਣ ਖਬਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰਕਾਰ ਐਵੇਂ ਕਿਉਂ ਕਿਹਾ ਜਾਣ ਲੱਗਿਆ। ਬਰਨਾਲਾ ਜ਼ਿਮਨੀ ਚੋਣ, ਜਦੋਂ ਪੰਜਾਬ ਦੇ ਵਿੱਚ 4 ਜ਼ਿਮਨੀ ਚੋਣਾਂ ਹੁੰਦੀਆਂ ਨੇ, ਉਸ ਦੇ ਵਿੱਚ ਬਰਨਾਲਾ ਦੀ ਜ਼ਿਮਨੀ ਚੋਣ ਵੀ ਹੁੰਦੀ ਹੈ ਲੰਘੇ ਸਾਲ, ਔਰ ਉਸ ਦੇ ਵਿੱਚ ਗੁਰਦੀਪ ਬਾਠ ਅਚਾਨਕ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜਦੇ ਨੇ। ਗੁਰਦੀਪ ਬਾਠ ਜਿਹੜੇ ਬਰਨਾਲਾ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ aam admi party ਦੇ, ਉਹ ਰਿਜ਼ਾਈਨ ਕਰ ਦਿੰਦੇ ਨੇ ਬਤੌਰ ਚੇਅਰਮੈਨ ਡਿਸਟ੍ਰਿਕਟ ਪਲੈਨਿੰਗ ਕਮੇਟੀ ਤੋਂ, ਔਰ ਠੀਕ ਬਰਨਾਲਾ ਜ਼ਿਮਨੀ ਚੋਣ ਤੋਂ ਪਹਿਲਾਂ ਆਖਰੀ ਸਾਲ। ਉਸ ਤੋਂ ਬਾਅਦ ਇੰਡੀਪੈਂਡੈਂਟ ਕੰਟੈਸਟ ਕਰਦੇ ਇਲੈਕਸ਼ਨਸ ਔਰ 16,899 ਵੋਟਾਂ ਗੁਰਦੀਪ ਬਾਠ ਨੂੰ ਪੈਂਦੀਆਂ ਨੇ। ਸਿਆਸੀ ਮਾਹਰ ਕਹਿੰਦੇ ਨੇ ਕਿ ਇਹ ਕਾਫੀ ਸਨ aam admi party ਨੂੰ ਸੈਕੰਡ ਪੋਜੀਸ਼ਨ ਤੇ ਪੁਸ਼ ਕਰਨ ਵਾਸਤੇ। ਅਤੇ ਕਾਂਗਰਸ ਦੇ ਕੈਂਡੀਡੇਟ ਕੁਲਦੀਪ ਸਿੰਘ ਕਾਲਾ ਢਿੱਲੋਂ 28,254 ਵੋਟਾਂ ਦੇ ਨਾਲ, ਮਹਿਜ਼ 28,254 ਵੋਟਾਂ ਦੇ ਨਾਲ ਜਿੱਤ ਜਾਂਦੇ ਨੇ। ਉਸ ਤੋਂ ਦੂਸਰੇ ਸਥਾਨ ਤੇ ਰਹਿੰਦੇ ਨੇ aam admi party ਦੇ ਹਰਿੰਦਰ ਸਿੰਘ ਧਾਲੀਵਾਲ। ਦਰਅਸਲ ਹਰਿੰਦਰ ਸਿੰਘ ਧਾਲੀਵਾਲ ਜਿਨ੍ਹਾਂ ਨੇ ਦੂਸਰਾ ਸਥਾਨ ਹਾਸਲ ਕੀਤਾ ਔਰ 26,097 ਵੋਟਾਂ ਉਹਨਾਂ ਨੂੰ ਪਈਆਂ। ਇਹੀ ਅਸਲ ਦੇ ਵਿੱਚ ਇੱਕ ਕਾਰਨ ਬਣਿਆ ਗੁਰਦੀਪ ਬਾਠ ਦਾ aam admi party ਤੋਂ ਇੱਕ ਪਾਸੇ ਹੋਣ ਦਾ। ਦਰਅਸਲ ਗੁਰਦੀਪ ਬਾਠ ਨੂੰ ਜਾਂ ਗੁਰਦੀਪ ਬਾਠ ਦੇ ਸਮਰਥਕਾਂ ਨੂੰ ਇਸ ਚੀਜ਼ ਦਾ ਗੁੱਸਾ ਸੀ, ਰੋਸ ਸੀ, ਉਹਨਾਂ ਨੂੰ ਸ਼ਕਨ ਸੀ ਕਿ ਆਖਿਰ ਇਸ ਵਿਅਕਤੀ ਨੂੰ ਚੋਣ ਮੈਦਾਨ 'ਚ ਕਿਉਂ ਉਤਾਰ ਦਿੱਤਾ ਗਿਆ। ਔਰ ਇੱਥੋਂ ਤੱਕ ਇਲਜ਼ਾਮ ਲੱਗੇ ਕਿ ਇਹ ਵਿਅਕਤੀ ਹਰਿੰਦਰ ਸਿੰਘ ਧਾਲੀਵਾਲ, ਉਹ aam admi party ਦੇ ਐਮਪੀ ਦਾ ਕਰੀਬੀ ਰਿਸ਼ਤੇਦਾਰ ਜਾਂ ਕਰੀਬੀ ਸਹਿਯੋਗੀ ਰਹਿ ਚੁੱਕਿਆ ਜਾਂ ਰਿਹਾ, ਔਰ ਉਸੇ ਨਾਰਾਜ਼ਗੀ ਨੂੰ ਲੈ ਕੇ ਗੁਰਦੀਪ ਬਾਠ ਅਲੱਗਾ ਹੋ ਜਾਂਦੇ ਨੇ, ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਦੇ ਨੇ ਔਰ aam admi party ਦੂਸਰੇ ਸਥਾਨ ਤੇ ਆ ਜਾਂਦੀ ਹੈ। ਇਹ ਤਾਂ ਰਿਹਾ ਲੰਘੇ ਸਾਲ ਦਾ ਇਤਿਹਾਸ, ਪਰ ਹੁਣ ਅਚਾਨਕ ਇਸ ਤਰ੍ਹਾਂ ਦਾ ਕੀ ਹੋ ਗਿਆ? ਦਰਅਸਲ ਤਰਨਤਾਰਨ ਦੀ ਜ਼ਿਮਨੀ ਚੋਣ ਹੋ ਕੇ ਹਟੀ ਹੈ ਔਰ ਉਸ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਰਨਰ ਅਪ ਪੋਜੀਸ਼ਨ ਤੇ ਰਿਹਾ। ਅਕਾਲੀ ਦਲ ਆਪਣੀ ਸਾਖ ਬਚਾਉਣ 'ਚ ਕਾਮਯਾਬ ਰਿਹਾ ਤਰਨਤਾਰਨ ਦੇ ਵਿੱਚ, ਔਰ ਖਾਸ ਤੌਰ ਦੇ ਉੱਤੇ ਤਰਨਤਾਰਨ ਤੋਂ ਜਿਹੜੇ ਅਕਾਲੀ ਦਲ ਦੇ ਲੀਡਰ ਨੇ, ਸੁਖਵਿੰਦਰ ਕੌਰ ਰੰਧਾਵਾ, ਭਾਵੇਂ ਕਿ ਉਹ ਮੇਨ ਫਰੰਟ ਤੇ ਨਜ਼ਰ ਨਹੀਂ ਆਏ, ਉਮੀਦਵਾਰ ਉਹ ਰਹੇ, ਪਰ ਮੇਨ ਫਰੰਟ ਤੇ ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਨਜ਼ਰ ਆਈ। ਔਰ ਦੂਸਰੇ ਪਾਸੇ ਅਕਾਲੀ ਦਲ ਜਿਸ ਜੋਸ਼ ਦੇ ਨਾਲ ਤਰਨਤਾਰਨ ਦੇ ਵਿੱਚ ਵਿਚਰਿਆ, ਉਸ ਤੋਂ ਐਂ ਲੱਗਿਆ ਕਿ ਅਕਾਲੀ ਦਲ ਦੁਬਾਰਾ ਉੱਪਰ ਵੱਲ ਨੂੰ ਉੱਠਦਾ ਨਜ਼ਰ ਆ ਰਿਹਾ। ਸ਼ਾਇਦ ਇਹੀ ਕਾਰਨ ਹੈ ਕਿ ਅਕਾਲੀ ਦਲ ਦੀ ਇਸ ਵੱਧਦੀ ਲੋਕਪ੍ਰਿਯਤਾ ਨੂੰ ਦੇਖ ਕੇ ਗੁਰਦੀਪ ਬਾਠ ਆਕਰਸ਼ਿਤ ਹੋਏ ਨੇ ਔਰ ਅਲਟੀਮੇਟਲੀ ਸੰਭਾਵੀ ਤੌਰ ਤੇ ਨਿਊਜ਼ ਰਿਪੋਰਟਸ ਦੇ ਮੁਤਾਬਕ ਗੁਰਦੀਪ ਬਾਠ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਜੁਆਇਨ ਕਰ ਸਕਦੇ ਨੇ, ਇਹ ਗੱਲਾਂ ਚੱਲਣ ਲੱਗੀਆਂ ਨੇ। ਨਿਊਜ਼ ਰਿਪੋਰਟਸ ਇਹ ਵੀ ਦਾਅਵਾ ਕਰਦੀਆਂ ਨੇ ਕਿ ਜਦੋਂ ਇਸ ਬਾਰੇ ਬਾਠ ਨੂੰ ਪੁੱਛਿਆ ਗਿਆ ਤੇ ਉਧਰੋਂ ਨਾ ਤਾਂ ਕੋਈ ਕਨਫਰਮੇਸ਼ਨ ਆਈ ਹੈ ਤੇ ਨਾ ਹੀ ਇਸ ਗੱਲ ਨੂੰ ਡਿਨਾਈ ਕੀਤਾ ਗਿਆ। ਦੋਵੇਂ ਚੀਜ਼ਾਂ ਅਜੇ ਉਸੇ ਤਰ੍ਹਾਂ ਤੱਕੜੀ ਦੇ ਵਿੱਚ ਤੋਲੀਆਂ ਜਾ ਰਹੀਆਂ ਨੇ। ਇੱਕ ਨਿੱਜੀ ਅਖਬਾਰ ਦੇ ਵੱਲੋਂ ਇੱਕ ਬਿਆਨ ਦਰਜ ਕੀਤਾ ਗਿਆ ਗੁਰਦੀਪ ਬਾਠ ਦਾ, ਜਿਸ 'ਤੇ ਲਿਖਿਆ ਹੈ ਕਿ ਸਿਆਸਤ ਜੁਆਇਨ ਕਰਨ ਤੋਂ ਪਹਿਲਾਂ ਗੁਰਦੀਪ ਬਾਠ ਕਹਿੰਦੇ ਨੇ ਇਸ ਰਿਪੋਰਟ ਮੁਤਾਬਕ ਕਿ ਉਹ ਇੱਕ ਪ੍ਰੋਫੈਸਰ ਸਨ ਇੱਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਜਿਹੜਾ ਮੋਗੇ 'ਚ ਸਥਿਤ ਹੈ। ਅਤੇ ਇਸ ਨਿਊਜ਼ ਰਿਪੋਰਟ ਦੇ ਮੁਤਾਬਕ ਗੁਰਦੀਪ ਬਾਠ ਇਹ ਵੀ ਦੱਸਦੇ ਨੇ ਕਿ ਮੈਂ aam admi party ਦੇ ਵਿੱਚ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੇ ਤੌਰ ਦੇ ਉੱਤੇ ਵੀ ਸਰਵ ਕੀਤਾ ਹੈ 7 ਸਾਲਾਂ ਵਾਸਤੇ। ਅਤੇ ਨਾਲ ਇਹ ਵੀ ਮੈਂਸ਼ਨ ਕੀਤਾ ਗਿਆ ਇਸ ਆਰਟੀਕਲ ਦੇ ਵਿੱਚ ਕਿ ਗੁਰਦੀਪ ਬਾਠ ਇਹ ਵੀ ਕਹਿੰਦੇ ਨੇ ਕਿ ਮੈਂ ਨਾ ਤਾਂ ਐਕਸੈਪਟ ਕਰ ਸਕਦਾ ਹਾਂ, ਐਡਮਿਟ ਕਰ ਸਕਦਾ ਤੇ ਨਾ ਹੀ ਡਿਨਾਈ ਕਰ ਸਕਦਾ ਇਸ ਗੱਲ ਦੀ ਸੰਭਾਵਨਾ ਨੂੰ ਕਿ ਆਉਂਦੇ ਸਮੇਂ 'ਚ ਉਹ ਅਕਾਲੀ ਦਲ ਜੁਆਇਨ ਕਰਨਗੇ। ਦੂਸਰੇ ਪਾਸੇ ਇੱਕ ਹੋਰ ਬਿਆਨ ਕੋਟ ਕੀਤਾ ਗਿਆ ਇੱਕ ਨਿਊਜ਼ ਰਿਪੋਰਟ ਦੇ ਵਿੱਚ ਕੁਲਵੰਤ ਸਿੰਘ ਕੀਟੂ ਦਾ, ਜਿਹੜੇ ਸਾਬਕਾ ਐਮਐਲਏ ਮਲਕੀਤ ਸਿੰਘ ਕੀਟੂ ਦੇ ਬੇਟੇ ਨੇ ਔਰ ਅਕਾਲੀ ਦਲ ਬਰਨਾਲਾ ਕਨਸਟੀਟੂਐਂਸੀ ਦੇ ਇੰਚਾਰਜ ਨੇ, ਅਤੇ ਨਾਲ ਨਾਲ ਯਾਦਵਿੰਦਰ ਸਿੰਘ ਬਿੱਟੂ ਦੀਵਾਨ ਜਿਹੜੇ ਕਿ ਬਰਨਾਲਾ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਨੇ ਅਕਾਲੀ ਦਲ ਦੇ, ਉਹ ਕਹਿੰਦੇ ਨੇ ਕਿ ਕੋਈ ਵੀ ਵਿਅਕਤੀ ਜਿਹੜਾ ਅਕਾਲੀ ਦਲ ਦੇ ਫੇਵਰ ਦੇ ਵਿੱਚ ਬੋਲੇਗਾ ਉਸ ਦਾ ਸਵਾਗਤ ਹੈ। ਹੁਣ ਇਸ ਤੋਂ ਬਹੁਤ ਕੁਝ ਉਜਾਗਰ ਹੋ ਰਿਹਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਗੁਰਦੀਪ ਬਾਠ ਕੀ ਅਕਾਲੀ ਦਲ ਦਾ ਹਿੱਸਾ ਬਣ ਸਕਦੇ ਨੇ। ਹੁਣ ਕਈ ਨਿਊਜ਼ ਰਿਪੋਰਟਸ ਤਾਂ ਇੱਥੋਂ ਤੱਕ ਵੀ ਦਾਅਵਾ ਕਰ ਰਹੀਆਂ ਨੇ ਕਿ ਕਾਫੀ ਲੰਮੇ ਸਮੇਂ ਤੋਂ ਇੱਕ ਕਨਵਰਸੇਸ਼ਨ ਜਿਹੜੀ ਹੈ ਉਹ ਚੱਲਦੀ ਪਈ ਹੈ ਗੁਰਦੀਪ ਬਾਠ ਨਾਲ ਕਿਸੇ ਲੀਡਰ ਦੀ, ਜਿਹਦੇ ਹੱਥ ਨੈਸ਼ਨਲ ਪੋਲਿਟਿਕਸ ਦੇ ਵਿੱਚ ਵੀ ਪੈਂਦੇ ਆ। ਹੁਣ ਇਹ ਕਿੰਨਾ ਕੁ ਸੱਚ ਹੈ, ਜਾਂ ਇਹਨਾਂ ਤੱਥਾਂ ਦੇ ਉੱਤੇ ਮੋਹਰ ਕਦੋਂ ਲੱਗੇਗੀ, ਸਵਾਲ ਇਹ ਹੈ। ਇਹ ਉਦੋਂ ਲੱਗੇਗੀ ਜਦੋਂ ਅਫੀਸ਼ੀਅਲੀ ਡਿਕਲੇਅਰ ਹੋ ਜਾਊਗਾ ਕਿ ਕੀ ਜੋ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ ਉਹ ਸੱਚ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi. Tarn Taran ਜ਼ਿਮਨੀ ਚੋਣ ਭਾਵੇਂ ਅਕਾਲੀ ਦਲ ਹਾਰ ਗਿਆ, ਪਰ ਐਂ ਲੱਗ ਰਿਹਾ ਹੈ ਕਿ ਅਕਾਲੀ ਦਲ ਹੌਲੀ-ਹੌਲੀ ਬਹੁਤ ਕੁਝ ਪ੍ਰਾਪਤ ਕਰ ਸਕਦਾ। ਰਨਰ ਅਪ ਪੋਜੀਸ਼ਨ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਅਕਾਲੀ ਦਲ ਦੇ ਵਾਸਤੇ ਕੁਝ ਵੱਡੇ ਤੋਹਫੇ ਉਸ ਵੱਲ ਆਉਂਦੇ ਨਜ਼ਰ ਆ ਰਹੇ ਆ। ਅਕਾਲੀ ਦਲ ਦਾ ਭਵਿੱਖ ਜਿਹੜਾ ਉਹ ਕਿਤੇ ਨਾ ਕਿਤੇ ਚੰਗਾ ਸਮਝਿਆ ਜਾਣ ਲੱਗਿਆ। ਪਰ ਕਿਉਂ? ਬਰਨਾਲਾ ਦੇ ਵਿੱਚ ਅਕਾਲੀ ਦਲ ਨੂੰ ਇੱਕ ਵੱਡਾ ਹੈੱਡ ਸਟਾਰਟ ਮਿਲ ਸਕਦਾ ਹੈ, ਇਹਦੀਆਂ ਚਰਚਾਵਾਂ ਚੱਲ ਰਹੀਆਂ ਨੇ। ਅੱਜ ਐਤਵਾਰ ਦੇ ਦਿਨ ਅਖਬਾਰਾਂ ਦੀਆਂ ਸੁਰਖੀਆਂ ਭਰ ਗਈਆਂ ਨੇ ਔਰ ਤਸਵੀਰ ਲੱਗੀ ਹੋਈ ਹੈ ਗੁਰਦੀਪ ਬਾਠ ਦੀ। ਉਹੀ ਗੁਰਦੀਪ ਬਾਠ ਜਿਸ ਨੇ aam admi party ਨੂੰ ਲੰਘੇ ਸਾਲ ਛੱਡ ਦਿੱਤਾ, ਜਾਂ ਇਹ ਕਹਿ ਦਈਏ ਕਿ aam admi party ਤੋਂ ਅਲੱਗਾ ਹੋ ਕੇ ਜਦੋਂ ਜ਼ਿਮਨੀ ਚੋਣ ਦਾ ਮਾਹੌਲ ਸੀ, ਬਰਨਾਲਾ ਜ਼ਿਮਨੀ ਚੋਣ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜੀ ਔਰ ਸਿਆਸੀ ਮਾਹਰਾਂ ਦੇ ਮੁਤਾਬਕ aam admi party ਦੀ ਹਾਰ ਦੇ ਵਿੱਚ ਇੱਕ ਹਿੱਸਾ ਗੁਰਦੀਪ ਬਾਠ ਦਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨਾ ਵੀ ਰਿਹਾ। ਹੁਣ ਜਦੋਂ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਰਨਰ ਅਪ ਪੋਜੀਸ਼ਨ ਦੇ ਵਿੱਚ ਰਿਹਾ, ਯਾਨੀ ਕਿ ਦੂਸਰੇ ਸਥਾਨ ਤੇ ਰਿਹਾ, ਐਂ ਦੱਸਿਆ ਜਾਣ ਲੱਗਿਆ ਜਾਂ ਐਂ ਵਿਚਾਰਿਆ ਜਾਣ ਲੱਗਿਆ ਕਿ ਗੁਰਦੀਪ ਬਾਠ ਹੁਣ ਅਕਾਲੀ ਦਲ ਦਾ ਰੁਖ ਕਰ ਸਕਦੇ ਨੇ। ਬਰਨਾਲਾ ਦੇ ਕਈ ਸਿਆਸੀ ਲੀਡਰ ਵੀ ਜਿਹੜੇ ਅਕਾਲੀ ਦਲ ਦੇ ਨਾਲ ਸੰਬੰਧ ਰੱਖਦੇ ਆ, ਉਹ ਇੱਥੋਂ ਤੱਕ ਸੂਤਰਾਂ ਮੁਤਾਬਕ ਦਲੀਲਾਂ ਦੇ ਰਹੇ ਆ ਕਿ ਜਿਹੜਾ ਕੋਈ ਵੀ ਅਕਾਲੀ ਦਲ ਦੀ ਬਿਹਤਰੀ ਵਾਸਤੇ ਕੁਝ ਬੋਲੇਗਾ ਉਸ ਦਾ ਸਵਾਗਤ ਹੈ। ਹੁਣ ਖਬਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰਕਾਰ ਐਵੇਂ ਕਿਉਂ ਕਿਹਾ ਜਾਣ ਲੱਗਿਆ। ਬਰਨਾਲਾ ਜ਼ਿਮਨੀ ਚੋਣ, ਜਦੋਂ ਪੰਜਾਬ ਦੇ ਵਿੱਚ 4 ਜ਼ਿਮਨੀ ਚੋਣਾਂ ਹੁੰਦੀਆਂ ਨੇ, ਉਸ ਦੇ ਵਿੱਚ ਬਰਨਾਲਾ ਦੀ ਜ਼ਿਮਨੀ ਚੋਣ ਵੀ ਹੁੰਦੀ ਹੈ ਲੰਘੇ ਸਾਲ, ਔਰ ਉਸ ਦੇ ਵਿੱਚ ਗੁਰਦੀਪ ਬਾਠ ਅਚਾਨਕ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜਦੇ ਨੇ। ਗੁਰਦੀਪ ਬਾਠ ਜਿਹੜੇ ਬਰਨਾਲਾ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ aam admi party ਦੇ, ਉਹ ਰਿਜ਼ਾਈਨ ਕਰ ਦਿੰਦੇ ਨੇ ਬਤੌਰ ਚੇਅਰਮੈਨ ਡਿਸਟ੍ਰਿਕਟ ਪਲੈਨਿੰਗ ਕਮੇਟੀ ਤੋਂ, ਔਰ ਠੀਕ ਬਰਨਾਲਾ ਜ਼ਿਮਨੀ ਚੋਣ ਤੋਂ ਪਹਿਲਾਂ ਆਖਰੀ ਸਾਲ। ਉਸ ਤੋਂ ਬਾਅਦ ਇੰਡੀਪੈਂਡੈਂਟ ਕੰਟੈਸਟ ਕਰਦੇ ਇਲੈਕਸ਼ਨਸ ਔਰ 16,899 ਵੋਟਾਂ ਗੁਰਦੀਪ ਬਾਠ ਨੂੰ ਪੈਂਦੀਆਂ ਨੇ। ਸਿਆਸੀ ਮਾਹਰ ਕਹਿੰਦੇ ਨੇ ਕਿ ਇਹ ਕਾਫੀ ਸਨ aam admi party ਨੂੰ ਸੈਕੰਡ ਪੋਜੀਸ਼ਨ ਤੇ ਪੁਸ਼ ਕਰਨ ਵਾਸਤੇ। ਅਤੇ ਕਾਂਗਰਸ ਦੇ ਕੈਂਡੀਡੇਟ ਕੁਲਦੀਪ ਸਿੰਘ ਕਾਲਾ ਢਿੱਲੋਂ 28,254 ਵੋਟਾਂ ਦੇ ਨਾਲ, ਮਹਿਜ਼ 28,254 ਵੋਟਾਂ ਦੇ ਨਾਲ ਜਿੱਤ ਜਾਂਦੇ ਨੇ। ਉਸ ਤੋਂ ਦੂਸਰੇ ਸਥਾਨ ਤੇ ਰਹਿੰਦੇ ਨੇ aam admi party ਦੇ ਹਰਿੰਦਰ ਸਿੰਘ ਧਾਲੀਵਾਲ। ਦਰਅਸਲ ਹਰਿੰਦਰ ਸਿੰਘ ਧਾਲੀਵਾਲ ਜਿਨ੍ਹਾਂ ਨੇ ਦੂਸਰਾ ਸਥਾਨ ਹਾਸਲ ਕੀਤਾ ਔਰ 26,097 ਵੋਟਾਂ ਉਹਨਾਂ ਨੂੰ ਪਈਆਂ। ਇਹੀ ਅਸਲ ਦੇ ਵਿੱਚ ਇੱਕ ਕਾਰਨ ਬਣਿਆ ਗੁਰਦੀਪ ਬਾਠ ਦਾ aam admi party ਤੋਂ ਇੱਕ ਪਾਸੇ ਹੋਣ ਦਾ। ਦਰਅਸਲ ਗੁਰਦੀਪ ਬਾਠ ਨੂੰ ਜਾਂ ਗੁਰਦੀਪ ਬਾਠ ਦੇ ਸਮਰਥਕਾਂ ਨੂੰ ਇਸ ਚੀਜ਼ ਦਾ ਗੁੱਸਾ ਸੀ, ਰੋਸ ਸੀ, ਉਹਨਾਂ ਨੂੰ ਸ਼ਕਨ ਸੀ ਕਿ ਆਖਿਰ ਇਸ ਵਿਅਕਤੀ ਨੂੰ ਚੋਣ ਮੈਦਾਨ 'ਚ ਕਿਉਂ ਉਤਾਰ ਦਿੱਤਾ ਗਿਆ, ਔਰ ਇੱਥੋਂ ਤੱਕ ਇਲਜ਼ਾਮ ਲੱਗੇ ਕਿ ਇਹ ਵਿਅਕਤੀ ਹਰਿੰਦਰ ਸਿੰਘ ਧਾਲੀਵਾਲ, ਉਹ aam admi party ਦੇ ਐਮਪੀ ਦਾ ਕਰੀਬੀ ਰਿਸ਼ਤੇਦਾਰ ਜਾਂ ਕਰੀਬੀ ਸਹਿਯੋਗੀ ਰਹਿ ਚੁੱਕਿਆ ਜਾਂ ਰਿਹਾ, ਔਰ ਉਸੇ ਨਾਰਾਜ਼ਗੀ ਨੂੰ ਲੈ ਕੇ ਗੁਰਦੀਪ ਬਾਠ ਅਲੱਗਾ ਹੋ ਜਾਂਦੇ ਨੇ, ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਦੇ ਨੇ ਔਰ aam admi party ਦੂਸਰੇ ਸਥਾਨ ਤੇ ਆ ਜਾਂਦੀ ਹੈ। ਇਹ ਤਾਂ ਰਿਹਾ ਲੰਘੇ ਸਾਲ ਦਾ ਇਤਿਹਾਸ, ਪਰ ਹੁਣ ਅਚਾਨਕ ਇਸ ਤਰ੍ਹਾਂ ਦਾ ਕੀ ਹੋ ਗਿਆ? ਦਰਅਸਲ ਤਰਨਤਾਰਨ ਦੀ ਜ਼ਿਮਨੀ ਚੋਣ ਹੋ ਕੇ ਹਟੀ ਹੈ ਔਰ ਉਸ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਰਨਰ ਅਪ ਪੋਜੀਸ਼ਨ ਤੇ ਰਿਹਾ। ਅਕਾਲੀ ਦਲ ਆਪਣੀ ਸਾਖ ਬਚਾਉਣ 'ਚ ਕਾਮਯਾਬ ਰਿਹਾ ਤਰਨਤਾਰਨ ਦੇ ਵਿੱਚ, ਔਰ ਖਾਸ ਤੌਰ ਦੇ ਉੱਤੇ ਤਰਨਤਾਰਨ ਤੋਂ ਜਿਹੜੇ ਅਕਾਲੀ ਦਲ ਦੇ ਲੀਡਰ ਨੇ ਸੁਖਵਿੰਦਰ ਕੌਰ ਰੰਧਾਵਾ, ਭਾਵੇਂ ਕਿ ਉਹ ਮੇਨ ਫਰੰਟ ਤੇ ਨਜ਼ਰ ਨਹੀਂ ਆਏ, ਉਮੀਦਵਾਰ ਉਹ ਰਹੇ, ਪਰ ਮੇਨ ਫਰੰਟ ਤੇ ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਨਜ਼ਰ ਆਈ। ਔਰ ਦੂਸਰੇ ਪਾਸੇ ਅਕਾਲੀ ਦਲ ਜਿਸ ਜੋਸ਼ ਦੇ ਨਾਲ ਤਰਨਤਾਰਨ ਦੇ ਵਿੱਚ ਵਿਚਰਿਆ, ਉਸ ਤੋਂ ਐਂ ਲੱਗਿਆ ਕਿ ਅਕਾਲੀ ਦਲ ਦੁਬਾਰਾ ਉੱਪਰ ਵੱਲ ਨੂੰ ਉੱਠਦਾ ਨਜ਼ਰ ਆ ਰਿਹਾ। ਸ਼ਾਇਦ ਇਹੀ ਕਾਰਨ ਹੈ ਕਿ ਅਕਾਲੀ ਦਲ ਦੀ ਇਸ ਵੱਧਦੀ ਲੋਕਪ੍ਰਿਯਤਾ ਨੂੰ ਦੇਖ ਕੇ ਗੁਰਦੀਪ ਬਾਠ ਆਕਰਸ਼ਿਤ ਹੋਏ ਨੇ ਔਰ ਅਲਟੀਮੇਟਲੀ ਸੰਭਾਵੀ ਤੌਰ ਤੇ ਨਿਊਜ਼ ਰਿਪੋਰਟਸ ਦੇ ਮੁਤਾਬਕ ਗੁਰਦੀਪ ਬਾਠ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਜੁਆਇਨ ਕਰ ਸਕਦੇ ਨੇ, ਇਹ ਗੱਲਾਂ ਚੱਲਣ ਲੱਗੀਆਂ ਨੇ। ਨਿਊਜ਼ ਰਿਪੋਰਟਸ ਇਹ ਵੀ ਦਾਅਵਾ ਕਰਦੀਆਂ ਨੇ ਕਿ ਜਦੋਂ ਇਸ ਬਾਰੇ ਬਾਠ ਨੂੰ ਪੁੱਛਿਆ ਗਿਆ ਤੇ ਉਧਰੋਂ ਨਾ ਤਾਂ ਕੋਈ ਕਨਫਰਮੇਸ਼ਨ ਆਈ ਹੈ ਤੇ ਨਾ ਹੀ ਇਸ ਗੱਲ ਨੂੰ ਡਿਨਾਈ ਕੀਤਾ ਗਿਆ। ਦੋਵੇਂ ਚੀਜ਼ਾਂ ਅਜੇ ਉਸੇ ਤਰ੍ਹਾਂ ਤੱਕੜੀ ਦੇ ਵਿੱਚ ਤੋਲੀਆਂ ਜਾ ਰਹੀਆਂ ਨੇ। ਇੱਕ ਨਿੱਜੀ ਅਖਬਾਰ ਦੇ ਵੱਲੋਂ ਇੱਕ ਬਿਆਨ ਦਰਜ ਕੀਤਾ ਗਿਆ ਗੁਰਦੀਪ ਬਾਠ ਦਾ, ਜਿਸ 'ਤੇ ਲਿਖਿਆ ਹੈ ਕਿ ਸਿਆਸਤ ਜੁਆਇਨ ਕਰਨ ਤੋਂ ਪਹਿਲਾਂ ਗੁਰਦੀਪ ਬਾਠ ਕਹਿੰਦੇ ਨੇ ਇਸ ਰਿਪੋਰਟ ਮੁਤਾਬਕ ਕਿ ਉਹ ਇੱਕ ਪ੍ਰੋਫੈਸਰ ਸਨ ਇੱਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਜਿਹੜਾ ਮੋਗੇ 'ਚ ਸਥਿਤ ਹੈ। ਅਤੇ ਇਸ ਨਿਊਜ਼ ਰਿਪੋਰਟ ਦੇ ਮੁਤਾਬਕ ਗੁਰਦੀਪ ਬਾਠ ਇਹ ਵੀ ਦੱਸਦੇ ਨੇ ਕਿ ਮੈਂ aam admi party ਦੇ ਵਿੱਚ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੇ ਤੌਰ ਦੇ ਉੱਤੇ ਵੀ ਸਰਵ ਕੀਤਾ ਹੈ 7 ਸਾਲਾਂ ਵਾਸਤੇ। ਅਤੇ ਨਾਲ ਇਹ ਵੀ ਮੈਂਸ਼ਨ ਕੀਤਾ ਗਿਆ ਇਸ ਆਰਟੀਕਲ ਦੇ ਵਿੱਚ ਕਿ ਗੁਰਦੀਪ ਬਾਠ ਇਹ ਵੀ ਕਹਿੰਦੇ ਨੇ ਕਿ ਮੈਂ ਨਾ ਤਾਂ ਐਕਸੈਪਟ ਕਰ ਸਕਦਾ ਹਾਂ, ਐਡਮਿਟ ਕਰ ਸਕਦਾ ਤੇ ਨਾ ਹੀ ਡਿਨਾਈ ਕਰ ਸਕਦਾ ਇਸ ਗੱਲ ਦੀ ਸੰਭਾਵਨਾ ਨੂੰ ਕਿ ਆਉਂਦੇ ਸਮੇਂ 'ਚ ਉਹ ਅਕਾਲੀ ਦਲ ਜੁਆਇਨ ਕਰਨਗੇ। ਦੂਸਰੇ ਪਾਸੇ ਇੱਕ ਹੋਰ ਬਿਆਨ ਕੋਟ ਕੀਤਾ ਗਿਆ ਇੱਕ ਨਿਊਜ਼ ਰਿਪੋਰਟ ਦੇ ਵਿੱਚ ਕੁਲਵੰਤ ਸਿੰਘ ਕੀਟੂ ਦਾ, ਜਿਹੜੇ ਸਾਬਕਾ ਐਮਐਲਏ ਮਲਕੀਤ ਸਿੰਘ ਕੀਟੂ ਦੇ ਬੇਟੇ ਨੇ ਔਰ ਅਕਾਲੀ ਦਲ ਬਰਨਾਲਾ ਕਨਸਟੀਟੂਐਂਸੀ ਦੇ ਇੰਚਾਰਜ ਨੇ, ਅਤੇ ਨਾਲ ਨਾਲ ਯਾਦਵਿੰਦਰ ਸਿੰਘ ਬਿੱਟੂ ਦੀਵਾਨ ਜਿਹੜੇ ਕਿ ਬਰਨਾਲਾ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਨੇ ਅਕਾਲੀ ਦਲ ਦੇ, ਉਹ ਕਹਿੰਦੇ ਨੇ ਕਿ ਕੋਈ ਵੀ ਵਿਅਕਤੀ ਜਿਹੜਾ ਅਕਾਲੀ ਦਲ ਦੇ ਫੇਵਰ ਦੇ ਵਿੱਚ ਬੋਲੇਗਾ ਉਸ ਦਾ ਸਵਾਗਤ ਹੈ। ਹੁਣ ਇਸ ਤੋਂ ਬਹੁਤ ਕੁਝ ਉਜਾਗਰ ਹੋ ਰਿਹਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਗੁਰਦੀਪ ਬਾਠ ਕੀ ਅਕਾਲੀ ਦਲ ਦਾ ਹਿੱਸਾ ਬਣ ਸਕਦੇ ਨੇ। ਹੁਣ ਕਈ ਨਿਊਜ਼ ਰਿਪੋਰਟਸ ਤਾਂ ਇੱਥੋਂ ਤੱਕ ਵੀ ਦਾਅਵਾ ਕਰ ਰਹੀਆਂ ਨੇ ਕਿ ਕਾਫੀ ਲੰਮੇ ਸਮੇਂ ਤੋਂ ਇੱਕ ਕਨਵਰਸੇਸ਼ਨ ਜਿਹੜੀ ਹੈ ਉਹ ਚੱਲਦੀ ਪਈ ਹੈ ਗੁਰਦੀਪ ਬਾਠ ਨਾਲ ਕਿਸੇ ਲੀਡਰ ਦੀ, ਜਿਹਦੇ ਹੱਥ ਨੈਸ਼ਨਲ ਪੋਲਿਟਿਕਸ ਦੇ ਵਿੱਚ ਵੀ ਪੈਂਦੇ ਆ। ਹੁਣ ਇਹ ਕਿੰਨਾ ਕੁ ਸੱਚ ਹੈ ਜਾਂ ਇਹਨਾਂ ਤੱਥਾਂ ਦੇ ਉੱਤੇ ਮੋਹਰ ਕਦੋਂ ਲੱਗੇਗੀ, ਸਵਾਲ ਇਹ ਹੈ। ਇਹ ਉਦੋਂ ਲੱਗੇਗੀ ਜਦੋਂ ਅਫੀਸ਼ੀਅਲੀ ਡਿਕਲੇਅਰ ਹੋ ਜਾਊਗਾ ਕਿ ਕੀ ਜੋ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ ਉਹ ਸੱਚ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.